ਆ ਵੀ ਵੀਰਾ ਯਾਰ, ਮੈਂ ਭੈਣ ਨੂੰ ਵੀ ਬੇਨਤੀ ਕਰਾਂ, ਪਰਿਵਾਰ ਵੀ ਨਾਲ ਆਇਆ ਤੇ ਬੱਚਾ ਵੀ ਤੇ ਇਹਦੀ ਬੇਟੀ ਵੀ ਨਾਲ ਆਈ ਹੈ। ਵੀਰਾ ਰਮੀਦੀ ਜੀ, ਦਲਜੀਤ ਸਿੰਘ ਜੀ ਨਡਾਲਾ ਸਾਹਿਬ, ਇੱਕ ਮਿੰਟ ਗਰਾਊਂਡ ਦੇ ਵਿੱਚ ਆਇਓ ਜਰੂਰ। ਤੁਹਾਡੇ ਗਾੜੀ ਨਾਲ ਸਾਡੇ ਗੁੱਗੂ ਭਾਜੀ, ਪਲੀਜ਼ ਇੱਕ ਮਿੰਟ ਗਰਾਊਂਡ ਦੇ ਵਿੱਚ ਆਇਓ। ਆ ਜਿਹੜਾ ਵੀਰ ਗਰਾਊਂਡ ਦੇ ਵਿੱਚ ਵੀਲ ਚੇਅਰ ਤੇ ਬੈਠਾ ਹੈ, ਲੈ ਵੀ ਕਾਲਿਆ, ਸੰਨ ਉੱਨੀ ਸੌ ਇਕਾਨਵੇਂ ਬਾਨਵੇਂ ਦਾ ਸਮਾਂ ਤੇ ਆਹ ਖਿਡਾਰੀ ਨੇ ਨੈਸ਼ਨਲ ਸਟਾਈਲ ਏਡੀ ਕਿ ਤਗੜੀ ਖੇਡੀ ਆ, ਇਹਦੇ ਹਾਣੀ ਜਾਣਦੇ ਜਿਨ੍ਹਾਂ ਨੇ ਇਹਦੀ ਖੇਡ ਵੇਖੀ। ਨੈਸ਼ਨਲ ਤੋਂ ਬਾਅਦ ਸਿਕੰਦਰ ਬਾਈ ਕਹਿੰਦਾ ਵੀ ਇਹਦੇ ਜਿਹੜੇ ਪੱਟ ਸੀ ਨਾ ਥੱਬੇ ਥੱਬੇ ਦੇ ਸੀਗੇ ਤੇ ਗੁਰਲਾਲ ਘਰਨੌਰ ਵਰਗੇ ਪੱਟ ਸੀ ਇਹ ਖਿਡਾਰੀ ਦੇ, ਤੇ ਇੱਕ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਗਿਆ, ਸ਼ੂਗਰ ਦਾ ਸ਼ਿਕਾਰ ਹੋ ਗਿਆ। ਤੇ ਆ ਤੁਹਾਡੇ ਸਾਹਮਣੇ ਹੈ, ਇਹਦੀ ਲੱਤ ਕੱਟਣੀ ਪਈ ਹੈ। ਜਦੋਂ ਖਿਡਾਰੀ ਦੇ ਸੱਟ ਫੇਟ ਵੱਜ ਜਾਂਦੀ ਹੈ ਜਾਂ ਇਦਾਂ ਦਾ ਹੈਪਨ ਹੋ ਜਾਂਦਾ, ਜਾਂ ਤਾਂ ਇਹ ਜਾਣਦਾ ਕਾਲਿਆ, ਜਾਂ ਇਹਦਾ ਦਿਲ ਜਾਣਦਾ, ਤੇ ਜਾਂ ਨਿੱਕੇ ਨਿੱਕੇ ਬੱਚੇ ਤੇ ਸਾਡੀ ਭੈਣ ਨਾਲ ਹੈ। ਇਹ ਬੇਵਸ ਪਰਿਵਾਰ ਹੈ। ਦਿਨ ਤਾਂ ਬੰਦਾ ਕੱਟ ਹੀ ਲੈਂਦਾ, ਔਖੇ ਸੌਖੇ ਕੱਟ ਲੈਂਦਾ, ਪਰ ਜਿਹੜਾ ਕਬੱਡੀ ਨਾਲ ਜੁੜਿਆ, ਜਿਹੜੇ ਕਬੱਡੀ ਨਾਲ ਖੜੇ, ਆਪਾਂ ਵੀਰੇ ਭਰਾ ਦਾ ਹੌਸਲਾ ਨਹੀਂ ਡੋਲਣ ਦੇਣਾ। ਮੈਂ ਦੀਪਕ ਸ਼ਰਮਾ ਦੀ ਇੱਕ ਇੰਟਰਵਿਊ ਵੇਖੀ ਤੇ ਇਹਦੇ ਘਰ ਦੇ ਇੰਨੇ ਕੁ ਹਾਲਾਤ ਮਾੜੇ ਆ ਵੀ ਛੱਤਾਂ ਵੀ ਡਿੱਗਣ ਵਾਲੀਆਂ। ਤੇ ਮੇਰੀ ਸਾਰੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਹੈ, ਕਾਲਾ ਬਾਈ ਸਾਡਾ ਰੱਬ ਵਰਗਾ ਭਰਾ, ਕਹਿ ਲਈਏ ਗੱਲ ਕਹਿਣੀ ਤਾਂ ਨਹੀਂ ਚਾਹੀਦੀ, ਪਰ ਕਾਲਿਆ ਬੰਦਿਆਂ 'ਚ ਹੀ ਰੱਬ ਵਸਦਾ ਹੈ। ਜਦੋਂ ਕਾਲੇ ਬਾਈ ਵਰਗੇ, ਦਲਜੀਤ ਭਾਜੀ ਵਰਗੇ ਨਾਲ ਖੜ ਜਾਣਾ ਤੇ ਇਹ ਪਰਿਵਾਰ ਦੇ ਲਈ ਆਪਾਂ ਘਰ ਵੀ ਨਵਾਂ ਬਣਾ ਕੇ ਦੇਣਾ ਤੇ ਇਹਦਾ ਹੌਸਲਾ ਵੀ ਨਹੀਂ ਟੁੱਟਣ ਦੇਣਾ। ਤੇ ਮੈਂ ਸਤਿਕਾਰ ਕਰਾਂਗਾ ਸ੍ਰੀ ਗੁਰੂ ਤੇਗ ਬਹਾਦਰ ਗੁਰੂ ਘਰ ਕੋਲਣ, ਜਰਮਨ ਦੇ ਵਿੱਚ ਇੱਕ ਗੁਰੂ ਘਰ ਹੈ, ਉਹ ਜਰਮਨ ਦੇ ਕੋਲਣ ਸ਼ਹਿਰ ਦੇ ਵਿੱਚ ਰਿੱਕੀ ਸਾਡਾ ਭਰਾ ਰਹਿੰਦਾ ਜਰਮਨ ਦੇ ਵਿੱਚ ਆ, ਸਰਜੀਤ ਰੌਕੀ ਜਰਮਨ ਉਸ ਗੁਰੂ ਘਰ ਦੇ ਵਿੱਚ ਗਿਆ। ਉਹ ਰੌਕੀ ਦੇ ਨਾਲ ਉੱਥੋਂ ਦੀ ਸੰਗਤ ਨੇ ਮਿਲ ਕੇ ਇਹਦੀ ਹੈਲਪ ਲਈ ਇੱਕ ਲੱਖ ਰੁਪਇਆ ਪਰਿਵਾਰ ਨੂੰ ਪੁੱਜਦਾ ਕੀਤਾ। ਉਹ ਸਾਰੀ ਸੰਗਤ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਤੇ ਹੁਣੇ ਹੁਣੇ ਗਿਆਰਾਂ ਹਜ਼ਾਰ ਰੁਪਇਆ ਰਾਜੂ ਯੂ ਐਸ ਏ, ਜਿਹਦਾ ਨਿਜ਼ਾਮਪੁਰ ਪਿੰਡ ਹੈ, ਇਹ ਪਰਿਵਾਰ ਦੀ ਹੈਲਪ ਲਈ ਪੁੱਜਦਾ ਕੀਤਾ। ਆਓ ਰਲ ਮਿਲ ਕੇ ਇਹ ਭਰਾ ਦੇ ਆਪਾਂ ਹਾਲਾਤ ਵੇਖ ਲਈਏ। ਦਲਜੀਤ ਰੰਧਾਵਾ ਸਾਹਿਬ ਜੀ, ਇੱਕ ਮਿੰਟ ਹੈ ਤਾਂ ਪਲੀਜ਼ ਇੱਧਰ ਆਇਓ। ਸਰਦਾਰ ਦਲਜੀਤ ਸਿੰਘ ਜੀ ਰੰਧਾਵਾ ਸਾਹਿਬ, ਇੱਧਰ ਆਇਓ ਜਰਾ ਪਲੀਜ਼। ਆਪਾਂ 'ਚ ਕੋਈ ਕਹਿੰਦੇ ਵੀ ਵਧੀਆ, ਤੁਹਾਡੇ ਕੰਮ ਵੀ ਵਧੀਆ, ਇੱਕ ਹੋਰ ਪਰਿਵਾਰ ਲਈ ਚੰਗਾ ਕੰਮ ਕਰੀਏ, ਕਿਉਂਕਿ ਤੁਸੀਂ ਲੱਖਾਂ ਰੁਪਈਆ ਕਬੱਡੀ ਕੱਪ ਤੇ ਲਾਤਾ। ਤੇ ਆਓ ਇਸ ਪਰਿਵਾਰ ਦੇ ਨਾਲ ਖੜੀਏ। ਤੁਹਾਡੇ ਇਲਾਕੇ ਦਾ ਇਹ ਬਹੁਤ ਵਧੀਆ ਪਲੇਅਰ ਰਿਹਾ ਆਪਣੇ ਸਮੇਂ ਦਾ, ਮੈਂ ਸਾਰੀ ਜਾਣਕਾਰੀ ਦਿੱਤੀ ਹੈ। ਇਹ ਵੀਰਾ ਰਮੀਦੀ ਵਾਲਾ, ਇਹ ਵੀਰਾ, ਉਹ ਵੀਰਾ ਜਿਹਦੇ ਥੱਬੇ ਥੱਬੇ ਦੇ ਪੱਟ ਇਹਨਾਂ ਗਰਾਊਂਡਾਂ ਵਿੱਚ ਸਰਕਲ ਨੈਸ਼ਨਲ ਬਹੁਤ ਤਗੜੀ ਖੇਡਿਆ। ਆ ਨਿੱਕੀ ਜਿਹੀ ਦੀ ਬੇਟੀ ਹੈ, ਛੋਟਾ ਜਿਹਾ ਦਾ ਪੁੱਤਰ ਹੈ। ਇੱਕ ਮੈਂ ਹੋਰ ਜਾਣਕਾਰੀ ਦੇਵਾਂ ਕਾਲਾ ਜੀ, ਜਿਹੜੀ ਇਹਦੀ ਵਾਈਫ ਹੈ ਸਾਡੀ ਭੈਣ, ਉਹ ਪਹਿਲਾਂ ਜਾ ਕੇ ਘਰਾਂ ਵਿੱਚ ਪੋਚੇ ਲਾਉਂਦੀ ਹੈ, ਕੰਮ ਕਾਰ ਕਰਦੀ ਹੈ, ਗੁਜ਼ਾਰਾ ਚੱਲਦਾ ਘਰ ਦਾ, ਤੇ ਫਿਰ ਨਰੇਗਾ ਵਿੱਚ ਦਿਹਾੜੀ ਜਾਂਦੀ ਹੈ। ਜਿਹੜੇ ਪਰਿਵਾਰ ਤੇ ਬੀਤਦਾ ਹੁੰਦਾ ਉਹੀ ਬੰਦਾ ਜਾਣਦਾ। ਪਰ ਕਬੱਡੀ ਵਾਲਿਆਂ ਨੇ ਕਿਸੇ ਵੀ ਜਦੋਂ ਲੋੜਵੰਦ ਦੀ ਲੋੜ ਲਈ ਹੌਸਲਾ ਨਹੀਂ ਟੁੱਟਣ ਦਿੱਤਾ। ਇੱਕ ਤਾੜੀ ਮਾਰ ਕੇ ਵੀਰੇ ਨੂੰ ਹੌਸਲਾ ਦੇ ਦਈਏ ਵੀ ਕਬੱਡੀ ਵਾਲੇ ਤੇਰੇ ਨਾਲ ਹੈ, ਨਡਾਲਾ ਨਾਲ ਹੈ। ਗਿਆਰਾਂ ਹਜ਼ਾਰ ਰੁਪਇਆ ਦਲਜੀਤ ਸਿੰਘ ਨੇ ਨਡਾਲਾ ਵੱਡੇ ਭਾਈ ਨੇ, ਪੰਜ ਹਜ਼ਾਰ ਰੁਪਇਆ ਟੋਨੀ ਭਾਜੀ ਨੇ, ਸਾਡੇ ਬਲਜਿੰਦਰ ਢਿੱਲੋਂ ਜੀ, ਢਿੱਲੋਂ ਬ੍ਰਦਰ। ਆਓ ਰਲ ਮਿਲ ਕੇ ਸਾਰੇ ਵੀਰ, ਇਹ ਨਹੀਂ ਮੈਂ ਕਹਿੰਦਾ ਕੋਈ ਗਿਆਰਾਂ ਹਜ਼ਾਰ ਦਿਓ, ਕੋਈ ਲੱਖ ਦਿਓ, ਜੇ ਕੋਈ ਪੰਜ ਸੌ ਜੋਗਾ ਪੰਜ ਸੌ, ਜੇ ਕੋਈ ਦਸਾਂ ਜੋਗਾ ਦਸ, ਜੇ ਕੋਈ ਸੌ ਜੋਗਾ ਸੌ, ਜੇ ਕੋਈ ਲੱਖਾਂ ਵਿੱਚ ਹੈ ਫਿਰ ਤਾਂ ਵਾਹਿਗੁਰੂ ਦੀ ਮਿਹਰ। ਆਓ ਰਲ ਮਿਲ ਕੇ ਆਪਾਂ ਚੱਕਰ ਵੀ ਲਾਉਣਾ ਤੇ ਸਾਰੇ ਐਨਆਰਆਈ ਵੀਰਾਂ ਨੂੰ ਮੇਰੀ ਬੇਨਤੀ, ਸਾਰੇ ਭਰਾਵਾਂ ਨੂੰ, ਆਓ ਇੱਕ ਲੱਖ ਰੁਪਈਆ ਕਾਲਾ ਬਾਗੜੀਆਂ ਦੀ ਕਹਿੰਦੇ ਅੱਜ ਦੇ ਇਸ ਕਬੱਡੀ ਕੱਪ ਦੇ ਉੱਪਰ ਸਾਡੇ ਵੀਰ ਨੇ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਕੋਲਣ ਦੀ ਸਾਰੀ ਸੰਗਤ ਤੇ ਸਾਡਾ ਵੀਰ ਰੌਕੀ ਜਰਮਨ ਉਹਨਾਂ ਵੱਲੋਂ ਤੇ ਗਿਆਰਾਂ ਹਜ਼ਾਰ ਰਾਜੂ ਯੂ ਐਸ ਏ ਸਾਡਾ ਵੀਰ ਨਿਜ਼ਾਮਪੁਰ ਪਿੰਡ ਹੈ, ਗਿਆਰਾਂ ਹਜ਼ਾਰ ਸਾਡੇ ਦਲਜੀਤ ਨਡਾਲਾ ਸਾਹਿਬ ਜੀ ਤੇ ਗਿਆਰਾਂ ਹਜ਼ਾਰ ਸਾਡੇ ਢਿੱਲੋਂ ਸਾਹਿਬ। ਤੇ ਰਲ ਮਿਲ ਕੇ ਲਾਈਏ ਚੱਕਰ। ਲੈ ਵੀ ਵੀਰਿਆ, ਹੌਸਲਾ ਨਹੀਂ ਹਾਰਨਾ, ਤੇਰਾ ਘਰ ਵੀ ਪੈ ਜਾਣਾ ਤੇ ਤੇਰੇ ਪਰਿਵਾਰ ਲਈ ਅਸੀਂ ਰਾਸ਼ੀ ਵੀ ਇਕੱਠੀ ਕਰਾਂਗੇ। ਆਓ ਰਲ ਮਿਲ ਕੇ ਸਾਰੇ ਆਪਾਂ ਚੱਕਰ ਲਾਈਏ। ਤੇ ਆ ਵੀ ਵੀਰਿਆ, ਤੂੰ ਸਾਡੀ ਖੇਡ ਕਬੱਡੀ ਦਾ ਸਟਾਰ ਹੈ, ਸਟਾਰ ਰਵੇਂਗਾ। ਕਈ ਵਾਰੀ ਮਾੜੀਆਂ ਮੋਟੀਆਂ ਜ਼ਿੰਦਗੀ 'ਚ ਤੰਗੀਆਂ ਪੇਸ਼ੀਆਂ ਆ ਜਾਂਦੀਆਂ, ਵਾਹਿਗੁਰੂ ਦਾ ਕਰ ਸ਼ੁਕਰਾਨਾ, ਕਿਉਂਕਿ ਦੁੱਖ ਤੇ ਸੁੱਖ ਜ਼ਿੰਦਗੀ ਦੇ ਦੋ ਪਹਿਲੂ ਨੇ। ਆਓ ਰਲ ਮਿਲ ਕੇ ਆਪਾਂ ਸਾਰੇ ਵੀਰ, ਸਾਰੀ ਸੰਗਤ ਨੂੰ ਮੇਰੀ ਬੇਨਤੀ ਆ ਵੀ ਦਸ, ਵੀਹ, ਪੰਜਾਹ ਜਿੰਨੇ ਵੀ ਤੁਸੀਂ ਦੇ ਸਕਦੇ ਹੋ, ਇਹ ਭਰਾ ਦੀ ਮਦਦ ਲਈ ਜ਼ਰੂਰ ਸਾਰੇ ਵੱਧ ਚੜ ਕੇ ਸਹਿਯੋਗ ਕਰਿਓ। ਬਹੁਤ ਬਹੁਤ ਧੰਨਵਾਦ
ਜੀ। ਬਹੁਤ ਬਹੁਤ ਧੰਨਵਾਦ ਹੈ। ਕਹਿੰਦੇ ਵੀਰਾ ਮੇਰੇ ਮਿੱਤਰੋ ਰਮੀਦੀ ਦੀ ਧਰਤੀ ਦਾ, ਦੁਨੀਆ ਤੇ ਜਦੋਂ ਖੇਡਿਆ ਤੇ ਫਿਰ ਰੌਕੀ ਜਰਮਨ ਵਾਲਾ ਤੇ ਰਾਜੂ ਨਿਜ਼ਾਮਪੁਰ ਕਹਿੰਦਾ ਵੀ ਕਹਿੰਦੇ ਵੀ ਉਧਰ ਵੀਰਾ ਵੀਰਾ ਹੋ ਗਈ ਸੀ, ਵੀਰਾ ਵੀਰਾ ਹੋ ਗਈ ਸੀ।
ਖੇਡ ਕਬੱਡੀ ਦੇ ਰੁਸਤਮੇ ਸਰਦਾਰ ਬਲਵਿੰਦਰ ਸਿੰਘ ਜੀ ਫਿੱਡਾ ਸਾਹਿਬ, ਉਹਨਾਂ ਦਾ ਵੀ ਵੱਡੇ ਪੱਧਰ ਤੇ ਵੱਡਾ ਧੰਨਵਾਦ।
ਹਲੇ
ਉਧਰ ਸਾਡਾ ਵੀਰ ਆ ਕਹਿੰਦੇ ਸਾਹਿਬ ਪੰਡਤ ਪੱਪੂ ਪੰਡਤ ਜੀ, ਸਾਡੇ ਵੀਰ ਨੇ ਸੁੱਖ ਇਟਲੀ ਵਿਸ਼ੇਸ਼ ਤੌਰ ਤੇ ਪੁੱਜੇ।
ਹਲੇ।
ਬਾਈ ਗਰਾਊਂਡ ਕਲੀਅਰ ਕਰ ਦਈਏ ਗਰਾਊਂਡ।
ਲੈ ਵੀ ਬੂਟੇ ਬਾਈ, ਇੱਕ ਜ਼ਰੂਰੀ ਅਨਾਉਂਸਮੈਂਟ ਹੈ। ਆ ਗੁਲਾਬ ਸਿੰਘ ਯੂ ਐਸ ਏ ਵਾਲਾ, ਇੱਧਰ ਨੋਟ ਕਰਿਓ ਪਹਿਲਾਂ। ਮੱਗਰ ਤੇ ਨਾਲ ਜੱਗਰ ਯੂ ਐਸ ਏ ਵਾਲੇ ਫਾਈਨਲ ਮੈਚ ਦੇ ਵਿੱਚ ਦੋਨੋਂ ਪਾਸਿਓਂ ਹਰ ਜੱਫਾ ਇੱਕ ਹਜ਼ਾਰ ਦਾ ਹੋਣਾ ਇਹਨਾਂ ਵੱਲੋਂ, ਤੇ ਇਹ ਤੁਸੀਂ ਬੋਲਣਾ, ਇਹ ਪੇਜ ਫੜ ਲਓ, ਬੜੀ ਮਿਹਰਬਾਨੀ ਹੈ।
ਬਾਰਾਂ ਹਜ਼ਾਰ ਟੋਨੀ ਭਾਜੀ ਉਹਨਾਂ ਵੱਲੋਂ ਵੀਰੇ ਰਮੀਦੀ ਲਈ। ਵੀਰਿਆ ਦਿਲ ਨਾ ਛੱਡੀ ਵੱਡਿਆ, ਦਿਲ ਨਾ ਛੱਡੀ ਦੀਪਕ, ਤੇਰਾ ਧੰਨਵਾਦ ਹੈ। ਘਰ ਵੀ ਪੈ ਜਾਣਾ ਬਾਬੇ ਨਾਨਕ ਦੀ ਮਿਹਰ ਨਾਲ। ਤੇਰ ਮਾਰ ਤੇਰ ਮੇਰ ਦੂਰ ਕਰ ਮੌਜਾਂ ਮਾਣੀਏ ਤੇ ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ। ਲੱਕੀ ਭਰਦਵਾਜ ਦਾ ਧੰਨਵਾਦ ਹੈ, ਜਿਹੜੇ ਵੀਰਾਂ ਨੇ ਮਾਇਆ ਪੁੱਜਦੀ ਕੀਤੀ, ਰੱਬ ਉਹਨਾਂ ਪਰਿਵਾਰਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ, ਉਹਨਾਂ ਦੀਆਂ ਕਿਰਤ ਕਮਾਈਆਂ ਵਿੱਚ ਵਾਧਾ ਹੋਵੇ, ਉਹ ਚੜ੍ਹਦੀ ਕਲਾ ਵਿੱਚ ਰਹਿਣ।
ਹਲੇ ਹਲੇ ਬਹੁਤ ਬਹੁਤ ਧੰਨਵਾਦ ਹੈ। ਇਧਰ ਫਾਈਨਲ ਮਹਿੰਦਰ ਸੁਰਖਪੁਰ ਜੀ, ਸੁਰਖਪੁਰੀ ਆਦੇ ਉਹਨਾਂ ਦੇ ਵੱਲੋਂ।
ਉਧਰ ਸੋਢੀ ਬਾਜੀ ਪਲੀਜ਼, ਸਾਡੇ ਸਤਿਕਾਰਯੋਗ ਸੋਢੀ ਸੰਦੀਪ ਰੰਧਾਵਾ ਜੀ ਵਿਸ਼ੇਸ਼ ਤੌਰ ਤੇ ਪੁੱਜੇ, ਗਹਿ ਗੱਡਮਾ ਧੰਨਵਾਦ। ਰਾਜੇ ਨਿੱਦਰ ਜੀ ਦਾ ਵਿਸ਼ੇਸ਼ ਤੌਰ ਤੇ ਵੱਡੇ।